ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਵਿੱਚ ਫਿਲਮੀ ਅੰਦਾਜ਼ ਵਿੱਚ ਚੋਰੀ ਦੀ ਇੱਕ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ ਜਿੱਥੇ ਚੋਰ ਸਵਿਫਟ ਕਾਰ ਦੇ ਵਿੱਚ ਆਏ ਅਤੇ ਸਰਕਾਰੀ ਬਿਜਲੀ ਦੀਆਂ ਤਾਰਾਂ ਕੱਟ ਕੇ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ ਬਟਾਲਾ ਦੀ ਬੀਕੋ ਮਾਰਕੀਟ ਦੇ ਵਿੱਚ ਰਾਤ ਦੇ ਸਮੇਂ ਚੋਰਾਂ ਨੇ ਫਿਲਮੀ ਢੰਗ ਨਾਲ ਇੱਕ ਵੱਡੀ ਦੁਕਾਨ ਦਾ ਸ਼ਟਰ ਕੱਟ ਕੇ ਅੰਦਰ ਦਾਖਲ ਹੋਏ ਚੋਰਾਂ ਨੇ ਪਹਿਲਾਂ ਸਰਕਾਰੀ ਬਿਜਲੀ ਸਪਲਾਈ ਦੀਆਂ ਤਾਰਾਂ ਕੱਟੀਆਂ ਤੇ ਫਿਰ ਕਟਰ ਦੀ ਮਦਦ ਦੇ ਨਾਲ ਸ਼ਟਰ ਵੱਢਿਆ ਅਤੇ ਦੁਕਾਨ ਦੇ ਅੰਦਰੋਂ ਏਸੀ, ਫਰੈਸ਼ੀਆ, ਤਾਂਬੇ ਦੀਆਂ ਮੋਟਰਾਂ ਸਮੇਤ ਕਈ ਸਾਮਾਨ ਚੋਰੀ ਕੀਤਾ ਹੈ। ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ ਜਿਸ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਕਿ ਚੋਰ ਸਵਿਫਟ ਗੱਡੀ ਦੇ ਵਿੱਚ ਆਏ ਸੀ ਅਤੇ ਤੇਜ਼ੀ ਦੇ ਨਾਲ ਚੋਰੀ ਦੀ ਵਾਰਤਤ ਨੂੰ ਅੰਜਾਮ ਦੇ ਕੇ ਫਰਾਰ ਹੋ ਚੁੱਕੇ ਨੇ। ਫਿਲਹਾਲ ਸਥਾਨਕ ਲੋਕਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੁਤੰਦਰ ਗੁਮ। ਅੱਜ ਕੀ ਹੋਇਆ ਕੀ? ਇਹ ਰਾਤ ਨੂੰ ਹੀ ਆਏ ਨੇ। ਆਈ 7:30 ਵੀ ਕਰੋਗੇ ਘਰ ਗਏ ਆ। ਉਸ ਤੋਂ ਬਾਅਦ ਉਹ ਬੱਸ ਸਮਝਦਾ ਹੋਣਾ ਉਹਨਾਂ ਕਾਲੇ ਫੁੱਲ ਤੋੜਨਗੇ ਵੱਡੂ-ਵੱਡੂ ਜਿਹੇ ਮਾਲ ਲੈ ਕੇ ਨੇ। ਕਿਦਾਂ ਚੋਰੀ ਕੀਤੀ ਕੀ ਚੋਰੀ ਹੋਇਆ? ਚੋਰੀ ਹੋਇਆ ਉਹਦੀਆਂ ਫ੍ਰੀਜੇਮ ਉੱਤਰਾਂ ਨੇ। ਉਹ ਸਿਦੀਮ ਉੱਤਰਾਂ ਨੇ ਪ੍ਰਾਣੀਆਂ ਮਲਵਾਈ ਲੈਣੇ ਆ। ਉਹ ਉਹਨੂੰ ਚੁੱਕ ਕੇ ਲੈ ਗਏ ਨੇ। ਤੇ ਫਿਰ ਕਟਰ ਦਾ ਕਿ ਤੱਕ ਬੱਤੀ ਬੱਤੀ ਕਿੱਥੋਂ ਨਹੀਂ ਆਉਂਦੀ ਮੱਤੀਓਂ ਸਾਹਮਣੇ ਤਾਂ ਆ ਰਿਹਾ ਹੈ ਕਿੰਨੇ ਵਜੇ ਘਟਨਾ ਤਾਂ ਕਿੰਨੇ ਵਜੇ ਦੀ ਘਟਨਾ ਇਹ ਕੋਈ ਸਾਢੇ 10 ਦੀ 11 ਵਜੇ ਦੀ ਹੋਣੀ ਤੁਹਾਨੂੰ ਪਤਾ ਕਿਦਾਂ ਲੱਗਾ ਜੀ ਤੇ ਬਹੁਣੇ ਸ਼ਹਿਰਗੜ ਦੇ ਬਈ ਵਰਮਨ ਸਾਹਿਬ ਇਹ ਕਹਿੰਦੇ ਜਾਣਾ ਕਿ ਉਹ ਆਵਾਜ਼ ਆ ਪਤਾ ਨਹੀਂ ਕਦੀ ਆਵਾਜ਼ ਆਉਂਦੀ ਹੈ ਨਾਲ ਕੋਠੀ ਇਹਨਾਂ ਦੀ ਆਵਾਜ਼ ਆਣ ਕਰਕੇ ਇਹਨਾਂ ਨੂੰ ਟੱਲ ਨੂੰ ਕਿ ਦਵਿਆ ਦੰਦ ਉਹ ਕੋਹਾ ਅਗਦਾ ਬੱਤੀ ਹੁੰਦੇ ਆ ਉਹਨੇ ਵੇਖਿਆ ਅਗਦੀ ਉਹਨਾਂ ਜਿਹਨੂੰ ਬੱਤੀ ਦੇਖਿਆ ਫਿਰ ਕੀ ਹੋਇਆ ਸਾਰਾ ਸਿੱਧੇ ਸਾਰੇ 7:30 ਵਜੇ ক্লোਜ਼ ਕਰਕੇ ਚਲੇ ਜਾਂਦੇ ਆ ਤੇ ਸਾਤੀ ਸਾਰਾ 12 ਵਜੇ ਆਸਪਾਸ ਸਾਨੂੰ ਕਾਲ ਆਈ ਆ ਸਾਡੇ ਗਵਾਨ ਨਾ ਵਰਮਾ ਜੀ ਰਹਿੰਦੇ ਨੇ ਤੇ ਉਹ ਕਹਿ ਰਹੇ ਸੀ ਕਹਿੰਦੇ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ ਤੁਸੀਂ ਆਓ ਜਰਾ ਦੇਖਿਆ ਤੇ ਆ ਕੇ ਕਹਿੰਨ ਉਹਨੇ ਸ਼ਟਰ ਨੂੰ ਕੱਟਿਆ ਹੋਇਆ ਹੈ ਤਾਲੇ ਵਗੈਰਾ ਕੱਟੇ ਹੋਏ ਪਏ ਸੀ ਇੱਥੇ ਸਾਹਮਣੇ ਬਾਸ ਨੇ ਵਾਇਰਿੰਗ ਤੋਂ ਤੋੜ ਦਿੱਤੀ ਹੈ ਅਟੈਚਮੈਂਟ ਉਹ ਕਨੈਕਸ਼ਨ ਦਿੱਤਾ ਗ੍ਰੈਂਡਰ ਕਟਰ ਦਾ ਉਹਨਾਂ ਨੇ ਸਾਰੀਆਂ ਕਟਿੰਗ ਕੀਤੀ ਗਈ ਹੈ ਤੇ ਕੁਝ ਸਮਾਨ ਚੋਰੀ ਕਰਕੇ ਲੱਗੇ ਜਿਹੜਾ ਸੀਸੀਟੀਵੀ ਵਿੱਚ ਨਜ਼ਰ ਆ ਰਿਹਾ ਕਿ ਕਿਸੇ ਉਹਨਾਂ ਦੇ ਪਿੱਛੇ ਤੋੜੇ ਨਹੀਂ ਸਰ ਅਸੀਂ ਤਾਂ ਨਹੀਂ ਤੋੜੇ ਅਸੀਂ ਤੇ ਹੈ ਨਹੀਂ ਅਸੀਂ ਮੌਜੂਦ ਤੇ ਸਾਡੇ ਗਵਰਡਸ ਹੈਗੇ ਨੇ ਉਹਨਾਂ ਉਹਨਾਂ ਨੇ ਮਤਲਬ ਉਹਨਾਂ ਨੇ ਪਛਾਣ ਕੀਤਾ ਜਿਸ ਕਰਕੇ ਥੋੜੇ ਉੱਪਰ ਜਿਓ ਜਿਉ ਸਾਨੂੰ ਪਤਾ ਨਹੀਂ ਚੱਲਣਾ ਸੀ ਆਦੂ ਤੇ ਆਏ ਸਿਰੋ ਕਾਰ ਵਿੱਚ ਆਏ ਗਏ ਨੇ ਕਾਰ ਵਿੱਚ ਹਾਂਜੀ ਤੋ ਸਾ ਤਿੰਨ ਜਾਨੇ ਦਿਖ ਰਹੇ ਆ ਤੇ ਪੁਲਿਸ ਦੀ ਕਾਰਵਾਈ ਸੀ ਪੁਲਿਸ ਨੂੰ ਸਰ ਨੇ ਰਾਤੀ ਬੁਲਾਇਆ ਸੀ ਨਾ ਪੀਸੀਆਰ ਬੁਲੇ ਆਈ ਸੀ ਰਿਪੋਰਟ ਦਾਜ ਕਰਾ ਦਿੱਤੀ ਗਈ ਹੈ ਤੇ ਸਵੇਰੇ ਆ ਸੀ ਸਰ ਉਹਨਾਂ ਨੂੰ ਚੌਂਕੀ ਕਹਿ ਕੇ ਆਏ ਆ ਆਏ ਸੋ ਉਹਨਾਂ ਨੇ ਬੰਦੇ ਕਹਿੰਦੇ ਕੋਈ ਨਹੀਂ ਸੀ ਆਪਣਾ ਜਿੱਦਾਂ ਕੋਈ ਸੀ ਕਰਨੇ ਕੋਈ ਕਾਰਵਾਈ ਕਰਾਂਗੇ